ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਖੇਤਾਂ ਕਿੰਨੀ ਆਏ ਵੀ ਜੀ ਗੇੜਾ ਮਾਰਨ ਵਾਸਤੇ। ਮੌਸਮ ਵਧੀਆ ਸਾਫ ਸੁਥਰਾ ਐਨ, ਬਾਕੀ ਹਵਾ ਚੱਲਦੀ ਆ ਪੱਛੋਂ ਐ ਪੂਰੇ ਜ਼ੋਰ ਗੱਲ। ਪੱਛੋਂ ਨਾਲ ਰੰਗ ਬੰਨਿਆ ਵਾ ਪੂਰਾ ਐਨ। ਵੀ ਧੁੱਪਾਂ ਚਲੋ ਨਿਕਲੀ ਵੀ ਆ, ਧੁੱਪਾਂ ਦੇ ਵਿੱਚ ਫੇਰ ਵੀ ਪੱਛੋਂ ਠੰਡੀ ਲੱਗਦੀ, ਹਵਾ ਜਿਹੜੀ ਚੱਲਦੀ ਆ ਠੰਡੀ ਲੱਗਦੀ ਆ। ਬਾਕੀ ਸੰਨ ਸਵੇਰ ਠੰਡ ਦਾ ਫਰਕ ਬਹੁਤ ਪੈਣ ਲੱਗ ਗਿਆ। ਵਧੀਆ, ਜਿੰਨੀ ਠੰਡ ਪਊਗੀ ਉਨੀਆਂ ਕਣਕਾਂ ਵਧੀਆ ਹੋਣਗੀਆਂ, ਐਨ ਠੀਕ ਆ। ਬਾਕੀ ਅੱਜ ਰੰਗ ਵਾਲਿਆਂ ਨੂੰ ਵੀ ਕਿਹਾ ਵਾ ਥੋੜ੍ਹਾ ਜਿਹਾ ਆਪਣੇ ਬਾੜੇ ਵਿੱਚ ਰੰਗ ਰਹਿੰਦਾ ਤਾਂ ਇੱਕ ਜਿਹੜੇ ਗਾਡਰ ਆਰ ਆਪਣੀਆਂ ਚੈਨਰੀਆਂ 'ਚ ਪਾਈਆਂ ਵਾ ਤਾਂ ਉਹਨਾਂ ਨੂੰ ਰੰਗ ਕਰਨੇ ਵਾਸਤੇ ਰਹਿ ਗਿਆ ਤਾ। ਵੀ ਕੱਲ੍ਹ ਮਿਲਿਆ ਤਾਂ ਜੀ ਉਹਨੂੰ, ਕੱਲ੍ਹ ਮੈਂ ਕਿਹਾ ਮੈਂ ਚਲੋ ਦਿਹਾੜੀ ਪਰ ਆ ਜਾਓ ਇੱਕ ਜਣਾ ਬੰਦਾ ਕੱਲ੍ਹ ਨੂੰ, ਵੀ ਦੋ ਕੁ ਦਿਹਾੜੀਆਂ ਦਾ ਕੰਮ ਹੈ। ਪਰ ਅੱਜ ਤਕਰੀਬਨ ਪਹੁੰਚੇ ਉਹ ਸਾਢੇ ਕੁ ਦਸ ਵਜੇ, ਕਰਿਆ ਠੇਕਾ ਹੀ ਉਹਨਾਂ ਨੇ ਹਜ਼ਾਰ ਰੁਪਈਏ 'ਚ, ਕਹਿੰਦੇ ਅਸੀਂ ਕਰ ਜਾਣਾ ਸਾਰਾ ਹੀ, ਵੀ ਇੱਕ ਦਿਨ 'ਚ ਨਿਬੇੜ ਦੇਣਾ, ਕੱਲ੍ਹ ਉਹਨਾਂ ਨੇ ਕਿਤੇ ਹੋਰ ਪਾਸੇ ਜਾਣਾ ਹੋਣਾ। ਚਲੋ ਅੱਜ ਟਾਈਮ ਤਾਂ ਉਹਨਾਂ ਕੋਲ ਵਧੀਆ ਟਾਈਮ ਲਾ ਕੇ ਲਾਏ ਵੇ ਰੰਗ ਕਰਨ ਨੂੰ, ਦਿਖਾਉਂਦੇ ਆਪਾਂ ਤੁਹਾਨੂੰ ਵੀ। ਵੀ ਜਿਹੜੇ ਗਾਡਰ ਹੈ ਔਰ ਗਾਡਰੀਆਂ, ਫੇਰ ਵੀ ਚਲੋ ਕੰਮ ਖਾਸਾ ਹੈ, ਬਰੀਕੀ ਵਾਲਾ ਕੰਮ ਹੈ ਥੋੜ੍ਹਾ ਜਿਹਾ, ਵੀ ਸਾਫ਼ ਵੀ ਕਰਨੀ ਹੈ, ਸਾਫ਼ ਕਰਕੇ ਚਲੋ ਉਹਨਾਂ ਨੇ ਕਰ ਦੇਣਾ ਰੰਗ। ਫਰੋਜੀ ਕਲਰ ਹੈ, ਰੰਗ ਉਹਨਾਂ ਨੂੰ ਲਿਆਤਾ ਸਾਰਾ। ਵੀ ਬਾਕੀ ਦੇਖਦੇ ਆ ਜੇ ਘੰਟੇ ਖੰਡ ਦਾ ਕੰਮ ਰਹਿ ਗਿਆ ਸ਼ਾਇਦ ਕੱਲ੍ਹ ਨੂੰ ਕਰਨ। ਵੀ ਚੰਬੜੇ ਵੀ ਤਾਂ ਹੈਗੇ ਆ ਬਹੁਤ ਜ਼ੋਰ ਗੱਲ, ਦੋ ਜਣੇ ਆ ਉਹੀ ਮਿਸਤਰੀ ਆ ਜਿਹੜੇ ਆਪਣੇ ਪਹਿਲਾਂ ਮਕਾਨ ਨੂੰ ਰੰਗ ਕਰਕੇ ਤੇ ਪਹਿਲਾਂ ਇਹਨਾਂ ਗੱਲ ਬਾੜੇ ਦਾ ਆਪਾਂ ਨੇ ਪੇਂਟ ਦਾ ਰੰਗ ਕਰਿਆ ਵਾ ਤਾਂ ਗਾਡਰੀਆਂ ਦਾ ਰੰਗ ਦਾ ਠੇਕਾ ਨਹੀਂ ਹੋਇਆ ਹੈਗਾ। ਐਂ ਲੱਗਦਾ ਵੀ ਚਲੋ ਵਧੀਆ ਸਾਫ਼ ਹੈ, ਫਿਰ ਹੁਣ ਮਹਾ ਚਲੋ ਕੋਈ ਨਹੀਂ ਇੱਕ ਵਾਰ ਫਰਾ ਦਿੰਦੇ ਨਾ ਵੀ ਰੰਗ, ਵੈਸੇ ਹੈ ਤਾਂ ਸਾਫ਼ ਹੈ ਜੀ, ਮਿਸਤਰੀ ਵੀ ਕਹਿੰਦੇ ਵੀ ਸਾਫ਼ ਹੈ। ਵੀ ਜਿਹੜੇ ਗਾਡਰ ਖੜੇ ਕਰੇ ਵੇ ਨਾ ਉਹਨਾਂ ਨੂੰ ਥੋੜ੍ਹੀ ਜਿਹੀ ਜਰ ਦੀ ਸ਼ਿਕਾਇਤ ਲੱਗਦੀ, ਇੱਕ ਦੋ ਗਾਡਰ ਵਿੱਚ ਥੋੜ੍ਹਾ ਜਿਹਾ ਫਰਕ ਪੈ ਜਾਂਦਾ, ਉਹ ਕਿਤੇ ਕਿਤੇ ਧੱਬੇ ਜੇ ਗਾਡਰ ਨੂੰ ਜਰ ਵਾਲੇ ਪੈਂਦੇ ਆ। ਮਹਾ ਚਲੋ ਪੇਂਟ ਕਰ ਇੱਕ ਵਾਰ ਸਾਫ਼ ਰਹਿ ਜਾਂਦੀ, ਫਿਰ ਚੀਜ਼ ਮੁੜ ਕੇ ਜਰ ਲੱਗਦੀ ਨਹੀਂ ਹੈਗੀ ਐਕਣ ਦਾ। ਬਾਕੀ ਹਵਾ ਤਾਂ ਭਾਈ ਬਹੁਤ ਜ਼ੋਰ ਨਾਲ ਚੱਲਦੀ ਆ, ਦੇਖੋ ਕਿਹੜੇ ਹਿਸਾਬ ਨਾਲ ਚੱਲਦੀ ਆ, ਜਿੰਨੀ ਚੱਲੂਗੀ ਉਨੀ ਸਵੇਰੇ ਠੰਡ ਉਨਾ ਹੀ ਕੋਰਾ ਪੈਂਦਾ ਸਾਡੇ ਹੁਣ ਇੱਕ ਤਾਂ ਕੋਰੇ ਵਾਲੇ ਕੰਮ ਹੋਇਆ। ਸਵੇਰ ਟਾਈਮ ਜਦ ਆਪਾਂ ਮੋਟਰਸਾਈਕਲ ਜਾਂਦੇ ਆ ਕਿਤੇ ਊਂ ਤੁਰਦੇ ਆ ਤਾਂ ਹੱਥ ਉਂਗਲੀਆਂ ਮੂਹਰੇ ਸੁੰਨ ਹੁੰਦੀਆਂ, ਇਹਨਾਂ ਦੀ ਬਸ ਇਹੀ ਨਿਸ਼ਾਨੀ ਹੁੰਦੀ ਆ, ਜਾਂ ਕੋਰਾ ਪੈਂਦਾ ਨਾ ਫਿਰ ਇਹੀ ਪੈਂਦਾ। ਜਿਹੜਾ ਸੁੱਕਾ ਕੋਰਾ ਥੋੜ੍ਹਾ ਜਿਹਾ ਕਰਦਾ ਵੀ ਖਰਾਬ ਹੈ, ਜੇ ਮੀਂਹ ਪੈ ਜਾਵੇ ਤਾਂ ਸਾਰੇ ਨਾਲ ਤੇ ਵਧੀਆ, ਮੀਂਹ ਪਏ ਵਾਲਾ ਫਿਰ ਕੋਰਾ ਨਾ ਬੰਦੇ ਨੂੰ ਖਰਾਬ ਕਰਦਾ ਨਾ ਫਸਲ ਨੂੰ ਖਰਾਬ ਕਰਦਾ, ਵੀ ਠੀਕ ਆ। ਹੁਣ ਸੁੱਕੀ ਠੰਡ ਆ ਜਿਹੜੀ, ਸੁੱਕੀ ਠੰਡ ਵੀ ਬੰਦੇ ਨੂੰ ਖਰਾਬ ਕਰਦੀ ਹੈ, ਵੀ ਨਿਆਣਿਆਂ ਨਿੱਕਿਆਂ ਨੂੰ ਵੀ ਸਿਆਣਿਆਂ ਨੂੰ ਵੀ ਭਾਈ ਇਹ ਠੰਡ ਵੀ ਖਰਾਬ ਕਰਦੀ, ਇਹਦੀ ਬਚਣਾ ਪੈਂਦਾ। ਇੱਕ ਮੀਂਹ ਜਿਹਾ ਪੈ ਜਾਵੇ ਤਾਂ ਠੀਕ ਆ, ਬਾਕੀ ਭਾਈ ਹਲੇ ਥੋੜ੍ਹਾ ਜਿਹਾ ਵਿਆਹਾਂ ਦਾ ਸੀਜ਼ਨ ਵੀ ਚੱਲਦਾ, ਚਲੋ ਇਹ ਲੰਘੇ ਲਵੇ ਤਾਂ ਵੀ ਠੀਕ ਹੈ, ਬਾਕੀ ਉਹਦੀ ਮੌਜ ਆ ਭਾਈ। ਵੀ ਬਾਕੀ ਬਰਸੀਨ ਦਾ ਦੇਖਦੇ ਜੀ, ਇੱਕ ਅੱਧੇ ਦਿਨ ਚ ਕਰ ਦੇਣਾ ਆਪਾਂ ਨੇ ਸੌਦਾ, ਲਾਗੇ ਗਾਹਕ ਨੂੰ ਇਹਦੇ ਮਗਰ ਵੀ ਸੋਹਣਾ ਉੱਠ ਖੜਿਆ ਜਿਹੜਾ ਆਪਾਂ ਇਹਦਾ ਇਹਦਾ ਛਿੱਟਾ ਲਾਇਆ ਤਾ। ਹਲੇ ਕੱਲ੍ਹ ਫੇਰ ਘੋਲ ਹੋ ਗਈ, ਅੱਜ ਗੇਰਨਾ ਆਪਾਂ ਨੇ ਸਰੋਂ ਜਿਹੜੀ ਰਲਾ ਕੇ ਗੇਰਨੀ ਹੈ, ਥੋੜ੍ਹੀ ਜਿਹੀ ਉਸ ਉਤਰ ਲਵੇ, ਜੇ ਉਸ ਵਿੱਚ ਆਪਾਂ ਰੇਹ ਗੇਰਦੇ ਬਰਸੀਨ 'ਚ ਤਾਂ ਨੁਕਸਾਨ ਕਰਦਾ ਉਹ, ਫਿਰ ਉਹ ਪੱਤੇ ਨੂੰ ਫੂਕ ਦਿੰਦਾ। ਕਣਕ ਵਿੱਚ ਵਧੀਆ ਰਹਿੰਦਾ, ਕਣਕ ਵਿੱਚ ਉਸ 'ਚ ਗੇਰਿਆ ਵਾ ਲੋਟ ਹੈ। ਬਰਸੀਨ 'ਚ ਥੋੜ੍ਹਾ ਜਿਹਾ ਹੁਣ ਉਧਰ ਕੇ ਤਿੰਨ ਕੁ ਵਜੇ ਗੇਰੂੰਗੇ, ਥੋੜ੍ਹੀ ਸਰੋਂ ਦੋ ਕਿੱਲੋ ਸਰੋਂ ਦੇ ਖਲ ਪਾ ਦੇਣੀ ਹੈ, ਬਾਕੀ ਪੰਜ ਕਿੱਲੋ ਆਪਾਂ ਨੇ ਪਾ ਦੇਣਾ ਇਹਦੇ 'ਚ ਯੂਰੀਆ ਪੌਣਾ ਕੁ ਵਿੱਘਾ ਥਾਂ ਹੈ ਬਾਵੇ ਸੌਦਾ ਹੋਇਆ ਵਾ ਤਕਰੀਬਨ। ਚਲੋ ਦਿਖਾਉਂਦੇ ਜੀ ਇੱਕ ਵਾਰ ਰੰਗ ਵਾਲਿਆਂ ਦੇ ਵੀ। ਬਾਕੀ ਇੱਕ ਦੁੱਲੇ ਕੋਲ ਟਰਾਲੀ ਬਣਦੀ ਹੈ ਛੋਟੀ ਜਿਹੀ, ਉਹ ਵੀ ਦਿਖਾਉਂਦੇ ਤੁਹਾਨੂੰ। ਟਰਾਲੀ ਤਿਆਰ ਹੋ ਗਈ। ਇੱਕ ਫਾਲੇ ਬਣਾਉਣੇ ਉਹਨਾਂ ਧਰਤੀ ਪਾੜਨੇ ਜਿਹੇ ਵਾਲੇ ਵੀ, ਕਿਸੇ ਨੇ ਬਣਾਉਣੇ ਹੋਏ ਭਾਈ ਦੇਖ ਲਿਓ, ਆਪਾਂ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਸਾਰੇ। ਲਓ ਜੀ, ਕਰਤਾ ਰੰਗ ਸ਼ੁਰੂ ਅੱਜ ਇਹਨਾਂ ਨੂੰ ਵੀ ਭਾਈ ਗਾਡਰਾਂ ਨੂੰ ਵੀ ਗਰਦ ਗੁਰਦ ਨਾਲੇ ਸਾਫ਼ ਹੋ ਜਾਊਗੀ। ਉੱਪਰ ਥੋੜ੍ਹੀ ਜਿਹੀ ਗਰਦ ਹੀ ਪਈ ਵੀ ਹੈ। ਬਾਕੀ ਲੱਗੇ ਬਾਈ ਉਹਦਾ ਕਰਨ ਰੰਗ ਤੇ ਸਫਾਈ ਜਾਂਦੀ ਹੈ। ਉਹ ਬਾਈ ਰੰਗ ਕਰਨ ਲੱਗਿਆ। ਗਾਡਰੀਆਂ ਸਾਰੀਆਂ ਕਰਨੀਆਂ ਆਪਾਂ ਨੇ, ਗਾਡਰ ਗੁੱਡਰ ਵੀ। ਹਜ਼ਾਰ ਰੁਪਏ ਦਾ ਠੇਕਾ ਦੇ ਦਿੱਤਾ ਬਾਈਆਂ ਨੂੰ।
ਕਰਕੇ ਆ ਕੇ ਕਹਿੰਦਾ ਬਾਰਾਂ ਪਲੇਟਾਂ ਹੋ ਗਈਆਂ।
ਕਿਹੜਾ ਜੀ?
ਟੁੱਟਾਂ ਪਰ ਗਿਆ ਜਿਹਦੇ ਉੱਪਰ ਮੈਂ।
ਅੱਛਾ ਅੱਛਾ।
ਮੈਂ ਕਿਹਾ ਸਮਾਨ ਸਮੂਨ ਤਾਂ ਨਹੀਂ ਖੋਇਆ ਵਿਆਹ 'ਚ?
ਚੱਲ। ਹੂੰ।
ਕਹਿੰਦਾ ਯਾਰ ਬਾਰਾਂ ਪਲੇਟਾਂ ਲੈ ਆਇਆ। ਮੈਂ ਕਿਹਾ
ਹੁਣ ਤਾਂ ਪਲੇਟਾਂ ਪਲੂਟਾਂ ਚੱਕਦੇ ਨਹੀਂ, ਹੁਣ ਤਾਂ ਟੈਂਟ ਵਾਲੇ ਦੇ ਹੁੰਦਾ ਸਾਰਾ ਖਾਣਾ।
ਹਾਂਜੀ।
ਹਾਂ।
ਅੱਗੇ ਹੁੰਦਾ ਤਾਂ ਗਿਣ ਕੇ ਲਿਆਉਂਦੇ ਹੁੰਦੇ, ਬੱਲੇ ਬੱਲੇ ਗਿਣ ਕੇ ਦੇ ਕੇ ਆਉਣੀਆਂ।
ਹਾਂਜੀ। ਨਹੀਂ, ਉਹ ਵੀ ਅਗਲਾ ਗਿਣ ਕੇ ਆਪਣਾ ਲੈਂਦਾ ਜੀ ਸਮਾਨ ਜੀ, ਹੁਣ ਤਾਂ ਕੋਈ ਨੀ।
ਹਾਂ, ਨਹੀਂ ਹੁਣ ਤਾਂ ਜਾਣੀ ਉਹਨਾਂ ਦੀ ਜ਼ਿੰਮੇਵਾਰੀ ਹੈ, ਹੁਣ ਨਹੀਂ ਇੰਨਾ ਬਹੁਤਾ ਹੈਗਾ, ਆਪੇ ਕਰ ਲੈਂਦੇ ਪੂਰੇ, ਹੁਣ ਨਹੀਂ ਖਾਂਦੇ ਖੁੰਦਾ ਹੈਗਾ।
ਇਹ ਤਾਂ ਹੈ। ਅਗਲਾ ਆਪੇ ਲੈ ਕੇ ਆਉਂਦਾ, ਆਪੇ ਚੱਕ ਕੇ ਲੈ ਕੇ ਜਾਂਦਾ ਜੀ।
ਹਾਂ,
ਅਗਲਾ ਦੱਸ ਦਿੰਦਾ ਫਿਰ ਵੀ ਇੰਨੇ ਬਾਈ ਪੀਸ ਘੱਟਦੇ।
ਬੰਦਾ ਥੋੜਾ ਜਿਹਾ ਚੀਪੜਿਆ, ਗੁੱਲੂ ਕਹਿੰਦਾ ਪੈਸੇ ਪੂਰੇ ਨਹੀਂ ਦਿੰਦਾ। ਮੈਨੂੰ ਕਹਿੰਦਾ ਮੇਰੇ ਥੈਲੇ ਚੱਕ ਲੈ ਗਿਆ ਕੋਈ, ਉਹਦੇ ਚ ਟੈਂਕੀ 'ਚ ਦੋ ਆਏ ਹੋਏ ਖਾਲੀ ਥੈਲੇ। ਮੈਂ ਕਿਹਾ ਲੈ ਗਿਆ ਉਹ ਤਾਂ ਗਿਆ ਹੋ ਗਿਆ।
ਆਹ ਕੰਮ ਰਹਿੰਦਾ ਹਲੇ, ਦੇਖੀ ਜਾਂਦੀ ਹੈ, ਨਿਬੜ ਲੱਗਣੀ ਅੱਜ। ਆ ਟੂਲ ਬਾਕਸ ਦਾ ਪੁਰਾਣਾ ਹੀ ਲਾਤਾ।
ਹੈ ਉਹ ਬਾਅਦ ਲਾਉਣਾ ਪੂਰਾ ਲੱਗਿਆ ਹੁੰਦਾ, ਕਹਿੰਦਾ ਲਾ ਦਿਓ ਆਹੀ ਸਮਾਨ ਸਮੂਨ ਰੱਖਣੇ ਨੂੰ।
ਟੂਲ ਬਾਕਸ ਆ ਕਿ ਹੈ ਇਹਨਾਂ ਦਾ ਟੌਰ ਹੀ ਖਰਾਬ ਕਰਤੀ।
ਕਿਹੜੀ ਉਹ ਚੱਲ ਪੁਰਾਣਾ ਅਗਲਾ ਕਹਿੰਦਾ ਲਾ ਦਿਓ, ਅਗਲਾ ਪੈਸੇ ਹੈ।
ਰੰਗ ਤਾਂ ਨਹੀਂ ਕਰਨਾ ਤੈਂ? ਰੰਗ ਤਾਂ ਨਹੀਂ ਕਰਨਾ?
ਨਹੀਂ, ਰੰਗ ਨਹੀਂ ਕਰਨਾ ਕੁਛ।
ਅੱਛਾ,
ਤੂੰ ਤਾਂ ਫਿਰ ਅਗਲਾ ਸਮਾਨ ਸਮੂਨ ਰੱਖਣੇ ਨੂੰ ਜ਼ਿੰਮੇਵਾਰ ਬੰਦਾ।
ਹੋਕੀ ਦੀ
ਹੁੱਕ ਪਾਉਣੀ ਆ ਹਲੇ, ਆਊਗਾ ਪਾ ਦੂੰਗਾ ਜਿਹੜੇ ਹੁੱਕ ਦਾ ਚਾਰਜਰ ਲਾਉਂਦੇ ਉੱਪਰ।
ਨਹੀਂ, ਵਧੀਆ ਬਣ ਗਈ ਜੀ। ਉਹਦੇ ਨਾਲ ਤਾਂ ਦੁੱਗਣੀ ਹੋ ਗਈ ਮੈਂ ਕਹਿੰਦਾ, ਇਹਦੇ ਨਾਲ ਤੇ ਤਾਂ ਇਹ ਛੋਟੀ ਸੀ।
ਹਾਂ, ਇਹ ਛੋਟੀ ਸੀ, ਇਹ ਚੜਾਈ 'ਚ ਵੀ ਹੋ ਗਈ, ਲੰਬਾਈ 'ਚ ਵੀ ਹੋ ਗਈ।
ਹੂੰ ਪਰ ਇੰਨਾ ਵੀ ਐਡੇ ਉਹਨੂੰ ਨਾ ਟਾਇਰ ਵਧੀਆ ਚਾਹੀਦੇ ਆ। ਹਾਂ, ਜੇ ਮੈਂ ਕਹਿੰਦਾ ਡਬਲ ਪੈ ਜਾਂਦੇ,
ਟਾਇਰ ਉਹ ਕਹਿੰਦਾ ਹੈਗੇ, ਕਹਿੰਦਾ ਟਰੈਕਟਰ ਵਾਲੇ ਖੋਲ ਕੇ ਪਾਉਣੇ ਸੀ,
ਜੇ ਡਬਲ ਪੈ ਜਾਵੇ ਤਾਂ ਹੋਰ ਵੀ ਵਧੀਆ।
ਕਹਿੰਦਾ ਟਰੈਕਟਰ ਵਾਲੇ ਪਾ ਦੂੰਗੇ ਖੋਲ ਕੇ। ਇੱਕ ਰਹਿ ਗਈ, ਇੱਕੇ ਬਣੀ ਉਹ, ਇੱਕ ਬਣੀ ਹੋਈ ਆ, ਬਣਾ ਦੂੰਗਾ।
ਹੂੰ ਬਾਈ, ਕਰਤੀ ਟਰਾਲੀ ਤਿਆਰ।
ਟਰੈਕਟਰ ਨੂੰ ਤਾਂ ਇੱਕ ਤਾਂ ਕੰਮ ਦੇਖ ਦੋ ਬਣੇ। ਹਾਂ, ਕਾਲੇ ਉੱਪਰ ਬਣੀ ਕੋਈ ਨਹੀਂ,
ਇਹ ਆ ਪਿੱਛੇ ਨੂੰ ਖੁੱਲਦਾ ਡਾਲਾ, ਸਾਈਡਾਂ ਨੂੰ ਹੀ ਖੁੱਲਦੀ ਇਹ।
ਸਾਈਡਾਂ ਨਹੀਂ ਖੁੱਲਦੀ, ਕਈ ਖੁੱਲਦੀ ਹੁੰਦੀ ਐ, ਨਹੀਂ ਖੁੱਲਦੀ। ਪਰ ਉਹ ਦੂਜਾ ਹੋਵੇ ਜਿਹੜੇ ਠੰਡੇ ਠੰਡੇ ਵਾਲੇ ਨਾ, ਉਹ ਖੁੱਲਦੀ ਸਾਈਡਾਂ ਨੂੰ, ਹਰੇਕ ਪਾਰਟੀ ਨਹੀਂ ਖੁੱਲਦੀ ਹੈਗੀ।
ਹਾਂ,
ਜਿਹੜੇ ਕਿਰਾਏ ਦੇ ਪਾਈ ਨੂੰ ਹੀ ਖੁੱਲਦੀ ਹੈ।
ਧੋਣ ਵਾਸਤੇ ਵਧੀਆ ਕੱਕਣ ਦਾ ਬਾਟੀ ਗੱਲ ਤੇ ਪਰ
ਵਧੀਆ ਮਿੱਟੀ ਮੁੱਟੀ ਲਿਆ, ਹੋਰ ਸਮਾਨ ਜਿਹੜਾ ਮਰਜ਼ੀ ਖੁੱਲੀ ਆ ਪੂਰੀ ਐਨ। ਰੇਹ ਬੱਤ ਲੈ ਕੇ ਜਾਣਾ ਹੁਣ, ਜਿਹੜਾ ਮਰਜ਼ੀ ਲੱਦ ਕੇ ਲੰਘ ਜਾ।
ਪੰਦਰਾਂ ਦਾ ਬੰਦਾ ਮਹਿੰਗੀ ਪੈਂਦੀ ਸਮਝ ਲਾ, ਦਸ ਬਾਰਾਂ ਹਜ਼ਾਰ ਦੀ ਬਾਟੀ ਆ ਤੇ ਬਾਕੀ ਥੱਲੇ ਵਾਲਾ ਲਾ ਲਾ, ਟਾਇਰ ਟੱਪਾ ਲਾ ਲਾ, ਫਿਰ ਵੀ ਉੱਚੀ ਜੇ ਪੈਂਦੀ ਇਹ ਵੀ ਉਨੀ ਕੇ, ਇਹ ਵੀ ਤੀਹ ਪੈਂਤੀ ਹਜ਼ਾਰ ਪੈ ਜਾਂਦੀ ਆ।
ਹਾਂ, ਆਹ ਕਾਹਤੇ ਰੋਲਿਆ ਇੰਨਾ ਇਹਦੇ ਲੱਗ ਜੱਦ ਦੂਜੇ ਦੀ ਪਾਸੇ ਕਰੋ ਹੁਣ ਇਹਦੀ।
ਫਿਰ ਇਹ ਉਹ ਤੇ ਕਰ ਰਿਹਾ ਬੰਦਾ ਕਸਰ ਕਸਰ ਪੂਰੀ ਹੋ ਗਈ ਇਹਦੀ।
ਅੱਛਾ, ਇਹ ਇੰਨਾ ਸਮਾਨ ਲੱਗਣਾ ਹਾਲੇ ਇਹਦੇ ਬਰੋਰ।
ਹੋਰ ਮਾਲ ਸਿੱਧਾ ਹੋਣਾ ਨਹੀਂ, ਕੋਰ ਝਾਨੇ ਨੇ ਵੱਢਿਆ। ਹੋਰ ਚਾਲੂ ਇਹ ਚਾਦਰ ਆਉਣ ਦੇ ਤਾਂ ਛੱਡਿਆ ਵਾ, ਇਹ ਚਾਦਰ ਆਉਣੀ ਤੇ ਜਿਹੜਾ ਫੇਰ ਕੰਮ ਚੱਲਣਾ।
ਅੱਛਾ, ਹੋਰ ਜਾਣੇ ਦਾ। ਠੀਕ ਹੈ। ਇਹਦੀ ਲੰਬਾਈ ਵੱਧ ਹੈ,
ਲੰਬਾਈ ਜ਼ਿਆਦਾ ਸਪੈਸ਼ਲ ਹੈ, ਛੇ ਫੁੱਟ
ਇਹ ਸਪੈਸ਼ਲ ਹੈ। ਨਹੀਂ, ਆਮ ਕਿੰਨਾ ਬਣਾਉਂਦੇ ਤੁਸੀਂ?
ਆਮ ਹੁੰਦਾ ਉਹੀ ਸਾਢੇ ਚਾਰ,
ਸਾਢੇ ਚਾਰ।
ਸਾਢੇ ਚਾਰ ਵਾਲਾ ਹੀ ਬਹੁਤ ਆ, ਉਹੀ ਭੇਜਦੇ ਜ਼ਿਆਦਾ ਨਾਰਮਲ ਸਾਈਜ਼ ਆ। ਇਹ ਕਹਿੰਦਾ ਡੰਗਰ ਜ਼ਿਆਦਾ ਬੰਦੇ ਕੋਲ, ਕਹਿੰਦਾ ਬੜਾ ਬਣਾ ਦੇ, ਤਾਂ ਕਰਕੇ ਤਾਂ ਕਰਕੇ।
ਠੀਕ ਹੈ, ਚਲੋ ਕੋਈ ਨਹੀਂ। ਦੋ ਢਾਈ ਫੁੱਟ ਹੋਰ ਵੱਧ ਗਿਆ, ਦੋ ਫੁੱਟ।
ਹਾਂ ਨਾਲੇ ਯਾਰ ਸਟਿੱਕਰ ਚੁੱਕਰ ਲਾ ਦੇ ਤੇ ਬੈਰਿੰਗ ਦੇ ਮਸੇ ਬਸ ਕਿੱਧਰ ਜਾਂਦਾ ਬਸ।
ਬੁਛੇ ਆ ਇਹਦੇ ਵਿੱਚ, ਬੁਛੇ ਬੈਰਿੰਗ ਦਾ ਨਹੀਂ ਹੈਗਾ।
ਇਹ ਤਾਂ ਇੱਥੇ ਪੰਦਰਾਂ ਸਾਲ ਹੋ ਗਏ ਮੈਂ ਕਿਹਾ ਬਣਾ ਕੇ ਦਿੱਤੇ ਨੂੰ, ਉਹਨੂੰ ਦਿੱਤਾ ਤਾਂ ਤੇਰੇ ਸੁਰਤਾ ਬੜੋਤਾ ਬਾਲੇ ਨੂੰ, ਉਹ ਮਤਲਬ ਹੋਰ ਡਿਜ਼ਾਈਨ ਦਾ ਸਭ ਤੋਂ ਪਹਿਲਾਂ ਬਣਾਇਆ ਤਾ ਸੀ ਉਹ।
ਹਾਂ ਹਾਂ ਹਾਂ,
ਉਹ ਇੱਕਣੇ ਚੱਲਦਾ ਹੁਣ ਵੀ ਬੁਸ਼ਾਂ ਭਰੇ ਉਹ ਵੀ ਤਾਂ ਉਹਨੂੰ ਕਿਹੜਾ ਬੈਰਿੰਗ ਲਾ, ਇਹ ਕਿਹੜਾ ਕਸਣਾ ਯਾਰ।
ਨਾ ਨਾ ਠੀਕ ਹੈ। ਇਹ ਕਿਹੜੇ ਘਸਣਾ?
ਹਾਂ ਇਹਦੇ ਕੋਈ ਚੱਕਰ ਨਹੀਂ ਹੈਗਾ, ਨਾਲੇ ਨਾਰਮਲ ਚੀਜ਼ ਆ, ਜੇ ਉਹ ਵੀ ਹੁੰਦਾ ਜਦ ਮਰਜ਼ੀ ਪਾ ਲੈਂਦਾ ਯਾਰ, ਕੋਈ ਬੜੀ ਗੱਲ ਨਹੀਂ ਹੈਗੀ।
ਹੂੰ
ਤਾਂ ਬੈਰਿੰਗ ਦਾ ਮਿੱਟੀ ਘੱਟਾ ਪੈ ਜਾਂਦਾ, ਜਾਮ ਹੋ ਗਿਆ ਫੇਰ ਹੀ ਨਾ ਜਾਮ ਹੀ ਨਹੀਂ ਹੋਣਾ, ਚੱਲੀ ਜਾਂਦਾ ਇਹਦਾ ਜੀ। ਹਾਲੇ ਜਿਹੜਾ ਠੀਕ ਆ, ਹੁਣ ਸਟਿੱਕਰ ਚੁੱਕਰ ਲਾ ਤੇ ਠੀਕ ਬਣ ਗਿਆ।
ਹਾਂ, ਅੱਛਾ। ਲੋ ਬਾਈ, ਲਾਤੇ ਮੁੰਡਾ ਨੇ ਨੰਬਰ ਨੰਬਰ ਆਪਣੇ ਕਰਤੇ। ਹਾਲੇ ਉਹ ਵਿਹਲੇ ਨਹੀਂ ਹੋਏ ਲੈ ਜਾਣੇ ਨੂੰ ਹੈ।
ਹਾਲੇ ਹੁਣ ਵਿਆਹ ਤੋਂ ਬਾਅਦ ਵਿਹਲੇ ਹੋਣੇ, ਵਿਆਹ ਆ ਕੱਲ੍ਹ ਤੇ ਬਾਅਦ, ਕੱਲ੍ਹ ਤੇ ਨਹੀਂ ਪਰਸੋਂ ਦੇ ਬਾਅਦ।
ਵਿਆਹ 'ਚ ਫਸੇ ਹੋਏ ਆ ਬਾਈ। ਵਿਆਹ ਵਿਆਹ ਤੁਹਾਨੂੰ ਪਤਾ ਵੀ ਲੰਬੇ ਚੌੜੇ ਚੱਲਦੇ ਅੱਜ ਕੱਲ ਵੀ।
ਲੰਮੇ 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 ਬਾਈ। ਰਾਤ ਪਾਰਟੀ ਖਾਧੀ ਆ, ਹੁਣ ਕੱਲ੍ਹ ਨੂੰ ਫੇਰ ਜਾਣਾ, ਅੱਜ ਆਈਆਂ ਖਾਲੀ ਆ।
ਕੱਲ ਇਹ ਪਰਸੋਂ ਚੌਥੇ ਤੱਕ ਜਾਣਗੇ ਜਿਹੜੇ ਹਿਸਾਬ ਨਾਲ ਵਿਆਹ ਮੁੱਕਦਾ ਲੱਗਦਾ, ਪਰਸੋਂ ਨੂੰ ਨਿਬੜਨਾ ਚੌਥੇ ਨੂੰ ਹਲੇ।
ਹਾਂ ਪਰਸੋਂ ਉਹ ਮਿਲਣੀਆਂ ਛਿਲਣੀਆਂ ਹੋ ਜਾਂਦੀਆਂ ਵਿੱਚੇ, ਬਹੁਤ ਕੁਝ ਹੋ ਜਾਂਦਾ।
ਹਾਂ,
ਅਰੇ ਜਾਂਦਾ ਹਫ਼ਤਾ ਦਾ ਆਰਾਮ ਨਾਲ ਚੱਲਦਾ ਵਿਆਹ ਅੱਜ ਕੱਲ੍ਹ।
ਬਸ ਬਸ ਆਰਾਮ ਨਾਲ ਚੱਲਦਾ ਹਫਤਾ ਦਾ, ਹਫਤਾ ਆਰਾਮ ਨਾਲ ਚੱਲਦਾ ਵਿਆਹ।
ਹਫ਼ਤਾ ਪੂਰਾ ਚੱਲੂਗਾ। ਦਾਦੀ ਜੇ ਸੱਜੇ ਵਾਲਾ ਹੋਇਆ ਕੋਈ ਤਿਆਰ ਹੋਵੇ ਦਵਾ ਦਵਾ ਧਾਗਾ ਨਹੀਂ ਮਿਲਦਾ।
ਮੈਂ ਮੈਂ ਕਹਿੰਦਾ ਫਿਕਰ ਨਾ ਕਰ ਤੂੰ, ਆ ਸਕੰਜਾ ਤਿਆਰ ਕਰ, ਆਪਾਂ ਨੂੰ ਹੋਰ ਰੱਖ ਦੇਣਾ ਇਹਦੇ ਬਾਅਦ।
ਹਾਂ ਆਹ ਤਾਂ ਬਣਾ ਕੇ ਦੇ ਉਹਨੂੰ ਬਾਕੀ ਤੇ ਪਹਿਲਾਂ ਜਾ ਜਾਣਾ ਉਹਨੂੰ।
ਉਹ ਉਹ ਆ ਜਾਣ ਦੇ ਹਰੇ, ਜਿਹੜੀਆਂ ਲੱਤਾਂ ਜਿਹੀਆਂ ਲੈਣ ਗਿਆ ਬਾਪੂ ਤੇਰਾ, ਉਹ ਵੀ ਬਣਾਉਣਾ।
ਫਾਰਮ ਵਾਲੇ ਕੱਟਿਆ ਤਾਂ ਟਾਈਮ ਲੱਗ ਗਿਆ ਉਹਦੇ, ਫਾਰਮਾ ਪਹਿਲਾਂ ਖੋ ਗਿਆ ਨਾਲੇ ਜਿਹੜਾ ਕੱਟਿਆ ਤਾ ਉਹ ਦੁਬਾਰੇ ਕੱਟਿਆ, ਦੁਬਾਰੇ ਕੱਟ ਕੇ ਫੇਰ ਲੈ ਕੇ ਗਏ ਉਹ।
ਅੱਛਾ ਅੱਛਾ,
ਹਾਂ ਫਿਰ ਉਹਦਾ ਗਲਾਈ ਦਾ ਫਰਕ ਪੈ ਜਾਂਦਾ ਲੱਤ ਦੀ ਦਾ, ਉਹ ਦੇਖਣੀ ਪੈਣੀ ਹੈ।
ਹੂੰ
ਉਹਨੂੰ ਚੌੜੀ ਚਾਹੀਦੀ, ਅਗਲਾ ਕਹਿੰਦਾ ਸੇਮ ਚਾਹੀਦਾ। ਦਾਦੀ ਕਹਿੰਦਾ ਚਾਹੀਦਾ ਭਾਈ ਸਕੰਜਾ ਧਾਰ ਉਰੇ ਕੋਈ ਬੰਦਾ ਚਾਹੀਦਾ ਕਾਹਲਾ ਹੋਵੇ ਤਾਂ ਜਦ ਮਰਜੀ
ਹਾਂ, ਜੇ ਕੋਈ ਬਾਈ ਕਾਲਾ ਹੋਇਆ ਤਾਂ ਦੱਸ ਸਕਦੇ ਅਸੀਂ, ਆਹ ਫਿਰ ਕੱਢ ਸਕਦੇ ਆ ਵੀ ਇਹ ਥੋੜਾ ਜਿਹਾ ਟਾਈਮ ਕੋਲ ਦੇਣਾ, ਨਹੀਂ ਤਾਂ ਫਿਰ ਆਪਾਂ ਨੇ ਇਹ ਪਹਿਲਾਂ ਕੱਢ ਦੇਣਾ, ਹੋਰ ਬਣਾ ਲਾਂਗੇ।
ਭਰਿਆ ਵਾ ਉਹ ਟਾਈਮਰ ਮਾਰ ਕੇ ਛੱਡ ਦੇਣਾ, ਕੋਈ ਆ ਗਿਆ ਜੇ ਦੇ ਦਾਂਗੇ।
ਹੂੰ
ਕਈ ਵਾਰ ਅਗਲਾ ਹੁੰਦਾ ਪੱਕਾ ਵੀ ਅਗਲਾ ਕਹਿੰਦਾ ਦੇ ਦਿਓ ਜੀ।
ਵੀ ਮਿਸਤਰੀ ਜਿਹੜਾ ਪੁਰਾਣਾ ਤਾਂ ਉਹੀ ਆ ਕੇ ਸਕੰਜਿਆ ਫੇਰ ਦੁਬਾਰੇ।
ਉਹ ਰਾੜੀਆਂ ਪਾਲੀ ਸਿੱਧੀਆਂ ਉਹਨਾਂ ਨੇ।
ਹਾਂ, ਖਤਮ।
ਇੰਨੇ ਜਕੜ ਜੰਦ ਲਾਉਣੇ ਪੈਂਦੇ ਸੀ ਇਹਨਾਂ ਨੂੰ, ਸਿੱਧਾ ਰੱਖ ਲਓ। ਹੈਂ,
ਬਹੁਤ ਆਲੇ ਦੁਆਲੇ ਬੰਨਿਆ ਪਿਆ ਇਹ ਚਾਰੇ ਪਾਸੇ ਦੇ।
ਬੰਨਿਆ ਪਿਆ।
ਹਾਂ, ਇਹ ਆਪਣਾ ਸੁਰ ਚ ਰਹੂਗਾ ਇਹ।
ਹਾਂ।
ਇਹ ਜੇ ਸੁਰ ਬਦਲ ਲੈਂਦਾ ਆਪਣਾ ਤੇ ਸਾਨੂੰ ਸੁਰ ਘਣ ਚਲਾਉਣੇ ਪੈਂਦੇ।
ਫਿਰ ਘਣ ਚਲਾਉਣਾ ਪੈਂਦਾ।
ਉਹ ਬਾਈ ਦੁੱਲਾ ਲੱਗਿਆ ਪੰਗਾ ਲੈਣ
ਆ ਜੋ ਕਿਆ ਕਰੇ, ਡਰ ਲੱਗਦਾ ਹੁਣ ਭਾਈ ਚੀਜ਼ਾਂ ਚਲਾਉਣ।
ਵੀ ਆਹਾ ਭਾਈ ਸਕੂਟਰੀ ਦੇ ਇੱਥੇ ਵੈਲਡਿੰਗ ਕਰਨਾ ਇਹਨੇ ਪੈਟਰੋਲ ਵਾਲੀ ਜਗ੍ਹਾ ਨੇੜੇ।
ਆ ਮਾਤੜ ਡਰ ਲੱਗਦਾ ਮੈਂ ਕਿਹਾ ਚੀਜ਼ਾਂ
ਹਾਂ ਤੂੰ ਹਟਦਾ ਨਹੀਂ ਹੈਗਾ ਤਾਂ ਮੋਟਰਸਾਈਕਲ ਤੇ ਜੌਹਰ ਦੇਖੇ ਆ ਨਾਲੇ।
ਕਿਆ ਕਰੀਏ ਹੁਣ, ਬੰਦਾ ਹਟਦਾ ਇਹ ਟੋਬਾ ਨੇੜੇ ਹੀ ਆ, ਕੋਈ ਨਹੀਂ ਕਰ ਲੈਣਾ ਆਪਾਂ ਨੇ।
ਹਾਂ
ਬਹੁਤਾ ਤੇਜ਼ ਨਹੀਂ ਹੈਗਾ, ਪਊਆ ਜੇ ਆ।
ਆਹਾ ਭਾਈ ਆ ਗਿਆ ਮੁੰਡਾ ਅਰਜਨ ਵਾਲਾ।
ਆ ਕੱਪੜਾ ਲਾ ਦੇ ਭੈਣ।
ਅਰੇ ਵੀ ਬਜਾਏ ਧਵਾ ਕੇ ਲਿਆਇਆ, ਧਵਾ ਕੇ ਹੋਰ ਨੇ। ਹਾਂ ਹੋਇਆ ਨਹੀਂ ਅਰਸ?
ਆ ਮਾਤੜ ਇਹ ਇਹ ਰੋਜ਼ ਰੂਟਾ ਲੈ ਕੇ ਜਾਂਦਾ, ਤੂੰ ਆ ਕੇ ਲਿਆ ਕਿਆ ਕਰਕੇ ਲਿਆ?
ਹਾਂ ਧਵਾ ਕੇ ਲਿਆਇਆ, ਧਵਾ ਕੇ ਉਹ ਉਹ ਧਵਾ ਕੇ ਲਿਆਇਆ।
ਕੱਲ ਵੀ ਲੈ ਗਿਆ, ਕੱਲ ਵੀ ਲੈ ਗਿਆ ਤਾ ਯਾਰ। ਅੱਜ ਲੱਗਦਾ ਧੋਤਾ ਵਾ
ਉਹ ਕੱਪੜੇ ਕੁੱਪੜੇ ਦਾ ਚੱਕਰ ਹੀ ਨਹੀਂ ਹੈਗਾ ਹੁਣ।
ਹੁਣ ਤਾਂ ਕੱਪੜੇ ਕੁੱਪੜੇ ਬਸ ਕੱਪੜਾ ਉੱਪਰ ਬਥੇਰਾ ਪਿਆ।
ਹੁਣ ਨਾ ਤੁਸੀਂ ਰੱਖ, ਤੂੰ ਆਪ ਪਾਸੇ ਰਹਿ।
ਜੀ ਕਰ ਦੇਣੀ ਬੈਲਟ ਬਾਈ ਜੀ, ਤੇ ਸਟੈਂਡ ਲੱਗਿਆ ਵਾ ਥੱਲੇ ਨੂੰ ਖੁੱਲ ਗਿਆ।
ਹੈਂ ਸਟੈਂਡ ਤਾਂ ਕਰ ਦਿੰਦੇ ਆ ਉਹ, ਪਹਿਲਾਂ ਖਤਰੇ ਜਿਹੜਾ ਕੰਮ ਕਰਦੇ ਇੱਕ
ਆ ਕੱਪੜਿਆਂ ਨੂੰ ਅੱਗ
ਆ ਦੇ ਹੋ ਗਿਆ ਵੀ।
ਪਹਿਲੇ ਵੀ ਤੇ ਸਾਰੇ ਕਾਲਾ ਟੂਟ ਕਰਾ ਦੇ, ਸਾਈਡ ਵਾਲਾ ਟੂਟ ਕਰਨਾ ਪੈ
ਇਹ ਘੋੜੇ ਦੀ ਬਾਡੀ ਕਰੈਕ ਹੋ ਗਈ।
ਹੋਰ ਪਾਈ ਲਾ ਦੂੰਗਾ ਜੇ ਇਹਦਾ ਚਲਾ ਦੂੰ ਨਿਕਲਦਾ
ਲੋ ਜੇ ਟਾਈਮ ਲੱਗਦਾ ਹੈ।
ਲੋੜੀ ਨਹੀਂ ਯਾਰ। ਪੈਟਰੋਲ ਆ ਦੂਜੀ ਅੱਗ ਫੜ ਲੈਂਦਾ ਭੈਣ ਚੋਦ ਦਾ।
ਟੋਬਾ ਗੋਲ
ਟੋਬੇ ਤੱਕ ਤਾਂ ਕਿਸੇ ਨੇ ਜਾਣਾ ਨਹੀਂ, ਸਾਰੇ ਤਾਂ ਬੜੇ ਬੜੀ ਪੈ ਜਾਣੀ ਭੱਜਣ ਦੀ।
ਭੱਜਣੇ ਨੀ ਦੇਣਾ ਇਹਨੇ, ਭੱਜਣੇ ਨੀ ਦੇਣਾ।
ਹੈ ਹੋਰ ਲਾਗ ਵਾਸਤੇ ਦੁਕਾਨਾਂ ਵਾਲਿਆਂ ਨੇ ਵੀ ਆਉਣਾ, ਪਟਾਕਾ ਪਤਾ ਕਿਹੜੇ ਦਾ ਪੈਣਾ।
ਮੈਨੂੰ ਲੱਗਦਾ ਟੋਟਾ ਲਾ ਦੂੰ ਉੱਪਰ। ਤੂੰ ਟੋਟਾ ਕਹੀ ਨਾ, ਮੈਂ ਵੈਲਡਿੰਗ ਕਰਕੇ ਕਰਦਾ ਆ ਮਾਤੜ।
ਸਟੈਂਡ ਉਹ ਤਗੜਾ ਖੁੱਲੂਗਾ
ਹਾਂ
ਇਹ ਟੋਟਾ ਲਾਉਣ ਨੂੰ ਕਹੀ ਨਾ, ਮੈਂ ਕਹਿੰਦਾ ਵੈਲਡਿੰਗ ਮੈਥੋਂ ਕਰਦਾ ਮੈਂ। ਦੇਖ ਲੈ ਭੈਣ ਚੋਂ ਪਾਣੀ ਦਾ ਡੱਬਾ ਸਿੱਟ ਲੈ ਇਹਦੇ ਪਰ ਇੱਕ ਵਾਰ।
ਸਾਈਡ ਹੋ ਜਾ, ਤਾਂ ਹੀ ਦਿਖੂਗਾ ਤੂੰ ਚੈਨਲ ਪਰ।
ਨਹੀਂ ਨਹੀਂ ਕੋਈ ਨਹੀਂ, ਮੈਂ ਤਾਂ ਲਿਆਂਦਾ ਖਿੱਚ ਕੇ ਨੇੜੇ ਹੀ ਉਹ।
ਕਰੰਟ ਜ਼ਿਆਦਾ
ਕਿਆ ਕਰਾਂ, ਤੂੰ ਅੱਗ ਲਾ ਦੀ।
ਆ ਲਾ ਦੇ।
ਹੈਂਡਲ ਲਾ ਦੇ।
ਇਹ ਕਿਆ ਕਰਿਆ ਤਾ? ਆਏਂ ਤਾਂ ਦੇਖਣ ਲੱਗਿਆ ਤਾ।
ਇਹ ਥੱਲੇ ਟੁੱਟ ਗਿਆ ਥੱਲੇ ਇਹ ਉਹ ਕੱਢਦਾ ਤਾ ਬਲ ਜਿਹਾ ਵੀ।
ਹਾਂ ਹਾਂ ਦੇਖਿਆ ਤਾਂ ਨਾ, ਚੈੱਕ ਕਰਕੇ ਵੀ ਟੁੱਟਦਾ ਤਾਂ ਨਹੀਂ ਹੈਗਾ। ਇਹਨਾਂ ਤਾਂ ਆਇਆ ਵੀ ਬੈਲਟ ਕਰ ਗਿਆ ਉਹ।
ਇਹ ਕਹਿੰਦਾ ਟੁੱਟਦਾ ਤਾਂ ਨਹੀਂ ਹੈਗਾ।
ਨਹੀਂ ਤੂੰ ਤੂੰ ਕਾਹਦੇ ਭੱਜਿਆ ਤੂੰ ਛੱਡ ਕੇ ਇਹਨੂੰ?
ਉਹਦਾ
ਮੈਂ ਕਰੰਟ ਘੱਟ ਕਰਨ ਗਿਆ ਤਾ।
ਲੈ ਕਰੰਟ ਘੱਟ ਕਰਨ ਗਿਆ ਤਾਂ ਉਹ ਤਾਂ ਜਾ ਕੇ ਲੱਗਣੀ ਛੋਟੇ ਘਰ ਵੀ ਲੱਗ ਜਾਣੀ ਹੈ।
ਮੈਂ ਕਿਹਾ ਕਹਿੰਦੇ ਉਹਨੂੰ ਕਹਿੰਦੇ ਡਰਦਾ ਭੱਜ ਗਿਆ। ਉਹ ਨਹੀਂ, ਉਹ ਫੁਕਦਾ ਪੈਪ, ਹਲਕਾ ਹੈ ਪੈਪ।
ਨਹੀਂ ਗਿਆ
ਉਹ ਹਲਕੀ ਹੈ ਜੀ ਇਹ ਸਾਲੀ।
ਗਲੀ ਹੋਈ ਨਹੀਂ, ਉਹ ਜਿਹੜਾ ਜੋੜਨਾ ਉਹ ਜੋੜਨਾ ਵੀ ਨਹੀਂ।
ਫਿਰ ਉਹ ਛੋਟਾ ਲੈ ਲਾ ਇੱਧਰ ਵਾਲਾ।
ਆ ਲਾ ਦੀ ਕੜਾ ਕੂੜਾ ਜਿਹਾ ਮਚੋ ਕੇ ਉਹਦਾ ਘਰ ਲੋਕ।
ਉਹ ਭਾਈ ਦੇਖਦੇ ਜੇ ਅੱਜ ਨਿਬੇੜ ਕੇ ਵੀ ਲੱਗਦਾ ਨਹੀਂ ਹੈਗਾ। ਚਲੋ ਘੰਟਾ ਖੰਡ ਕੱਲ੍ਹ ਲਾ ਦੂੰਗਾ, ਨਾ ਲੇਟ ਵੀ ਆਇਆ ਅੱਜ। ਲੈ ਏਰੀਆ ਇੱਧਰਲਾ ਸਾਰਾ ਹੀ ਰਹਿੰਦਾ ਉੱਪਰ। ਉਹ ਵਿਆਹ ਭਾਈ ਪਿੰਡ 'ਚ ਅੱਜ। ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।